ਗੁਰੂ ਪਿਆਰੀ, ਗੁਰੂ ਦੁਲਾਰੀ ਗੁਰੂ ਸਾਧ ਸੰਗਤ ਜੀ, ਆਪਾਂ ਸਾਰੇ ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ। ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਪਿਤਾ, ਉਹਨਾਂ ਦੇ ਪ੍ਰਗਟ ਦਿਵਸ ਦੀਆਂ ਆਪ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ ਤੇ ਗੁਰਮੁਖ ਪਿਆਰਿਓ, ਸਤਿਗੁਰ ਪਾਸੋਂ ਬਖਸ਼ਿਸ਼ ਕੀਤੀ ਫਤਿਹ ਨੂੰ ਬੁਲੰਦ ਕਰੀਏ। ਸਾਰੇ ਮਾਈ ਭਾਈ ਗੱਜ ਵੱਜ ਕੇ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਕੱਲ ਦੇ ਦੀਵਾਨਾਂ ਦੇ ਵਿੱਚ ਆਪਾਂ ਜਪਜੀ ਸਾਹਿਬ ਉੱਤੇ ਵਿਚਾਰ ਚੱਲ ਰਹੀ ਸੀ, ਕਿਉਂਕਿ ਜੇਕਰ ਆਪਾਂ ਜਪਜੀ ਸਾਹਿਬ ਜੀ ਦੀ ਵਿਚਾਰ ਉੱਤੇ ਚੱਲਦੇ ਹਾਂ ਤੇ ਬੜੀ ਲੰਬੀ ਹੋ ਜਾਂਦੀ ਹੈ। ਮੈਂ ਤੁਹਾਡੇ ਨਾਲ ਇਸ ਵਿਸ਼ੇ ਵਿੱਚ ਵਿਚਾਰ ਕਰਾਂਗਾ ਕਿ ਸੱਚੇ ਸਤਿਗੁਰ ਨੇ ਸਾਡੇ ਤੇ ਕਿੰਨੀ ਰਹਿਮਤ ਕੀਤੀ ਹੈ। ਕੋਈ ਵੀ ਸਿੱਖ ਪਰਿਵਾਰ ਐਸਾ ਨਹੀਂ ਹੋਵੇਗਾ ਜਿਨ੍ਹਾਂ ਦੇ ਘਰ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਾ ਹੋਵੇ। ਸਿੱਖ ਦਾ ਨਿੱਤ ਦਾ ਕਰਮ ਹੀ ਹੈ, ਜੋ ਸਾਨੂੰ ਗੁਰੂ ਸਾਹਿਬਾਨ ਦਾ ਹੁਕਮ ਹੈ ਅਸੀਂ ਉਸ ਨੂੰ ਪੂਰਾ ਕਰਨਾ ਹੀ ਹੈ। ਗੁਰਮੁਖੋ, ਕਦੇ ਤੁਸੀਂ ਸੋਚਿਆ ਹੈ ਕਿ ਜਪਜੀ ਸਾਹਿਬ ਦਾ ਸਿੱਟਾ ਕੀ ਹੈ? ਜਿਵੇਂ ਆਪਾਂ ਦੁਨਿਆਵੀ ਤੌਰ ਤੇ ਇੱਕ ਕੋਈ ਕਥਾ ਜਾਂ ਕਹਾਣੀ ਹੁੰਦੀ ਹੈ, ਜਾਂ ਆਪਾਂ ਪੁਰਾਣੇ ਸਮਿਆਂ 'ਚ ਕਹਿੰਦੇ ਸੀ ਐਸੇ, ਜਾਂ ਕੋਈ ਆਪਾਂ ਕਹਿੰਦੇ ਸੀਗੇ ਵੀ ਇੱਕ ਪਿਆਸਾ ਕਾ ਕਹਾਣੀ ਸੀ, ਉਹਦਾ ਆਪਾਂ ਸਿੱਟਾ ਕੱਢਦੇ ਆ ਨਾ। ਇਸੇ ਤਰ੍ਹਾਂ ਗੁਰੂ ਸਾਹਿਬਾਨ ਨੇ ਵੀ ਜਪਜੀ ਸਾਹਿਬ ਦਾ ਇੱਕ ਸਿੱਟਾ ਕੱਢਿਆ। ਕੀ ਫਰਮਾਉਂਦੇ ਹਨ? ਨਾਨਕ ਕਥਨਾ ਕਰੜਾ ਸਾਰ। ਕਹਿੰਦੇ ਮੈਂ ਤੁਹਾਨੂੰ ਇੱਕ ਕੌੜਾ ਸੱਚ ਦੱਸਣ ਲੱਗਿਆ ਹਾਂ, ਤੁਸੀਂ ਉਸ ਨੂੰ ਪੱਲੇ ਬੰਨ੍ਹ ਲਓ। ਹੁਣ ਸ਼ੁਰੂ ਕਿੱਥੋਂ ਹੋਇਆ ਸੀ ਜਪਜੀ ਸਾਹਿਬ? ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ, ਕੋਈ ਵੀ ਸੰਸਾਰ ਤੇ ਐਸਾ ਗ੍ਰੰਥ ਨਹੀਂ ਹੈ ਜੋ ਗਣਿਤ ਦੇ ਇੱਕ ਤੋਂ ਸ਼ੁਰੂ ਹੁੰਦਾ ਹੋਵੇ, ਉਹ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਗੁਰਮੁਖੋ, ਉਹ ਇੱਕ ਦਾ ਹੀ, ਜੇ ਤੁਸੀਂ ਉਸ ਇੱਕ ਪਰਮੇਸ਼ਵਰ ਨੂੰ ਸਮਝਣਾ ਹੈ, ਅਸੀਂ ਇੱਕ ਨਾਲ ਜੁੜਨਾ ਹੈ, ਤਾਂ ਉਹਦੇ ਲਈ ਸਾਨੂੰ ਕੀ ਕਰਨਾ ਪਊ? ਗੁਰੂ ਸਾਹਿਬ ਨੇ ਸਾਨੂੰ ਉਦਾਹਰਨ ਦਿੱਤੀ ਹੈ ਸੁਨਿਆਰੇ ਦੀ। ਕੀ ਦਿੰਦੇ ਹਨ ਸਤਿਗੁਰੂ? ਨਾਨਕ ਕਥਨਾ ਕਰੜਾ ਸਾਰ, ਜਤ ਭਾਰਾ ਧੀਰਜ ਸੁਨਿਆਰਾ। ਹੁਣ ਕਿੰਨੀ ਵੱਡੀ ਪਾਤਸ਼ਾਹ ਗੱਲ ਸਾਨੂੰ ਸਮਝਾ ਰਹੇ ਹਨ। ਕਹਿੰਦੇ ਜੇਕਰ ਤੁਸੀਂ ਉਸ ਇੱਕ ਨੂੰ ਜਾਣਨਾ ਹੈ ਤਾਂ ਤੁਹਾਨੂੰ ਇੱਕ ਸੁਨਿਆਰੇ ਦੀ ਨਿਆਈ ਧੀਰਜ ਰੱਖਣਾ ਪਵੇਗਾ। ਗੁਰਮੁਖੋ, ਇੱਥੇ ਸੁਨਿਆਰੇ ਦੀ ਹੀ ਨਿਆਈ ਧੀਰਜ ਕਿਉਂ ਰੱਖਣਾ ਪਵੇਗਾ? ਕਦੇ ਸੋਚਿਆ? ਕਿਸੇ ਹੋਰ ਦੀ ਬਰਾਦਰੀ ਦੀ ਵੀ ਤਾਂ ਗੱਲ ਕਰ ਸਕਦੇ ਸਨ, ਪਰ ਸੁਨਿਆਰਾ ਸੁਨਿਆਰਾ ਜਿਹੜਾ ਹੁੰਦਾ ਹੈ ਉਹ ਇੱਕ ਸੋਨੇ ਦੀ ਡਲੀ ਲੈਂਦਾ ਹੈ। ਸੋਨੇ ਦੀ ਡਲੀ ਲੈ ਕੇ ਉਸ ਨੂੰ ਬਠਾਲੀ ਦੇ ਵਿੱਚ ਪਾ ਕੇ ਗਰਮ ਕਰਦਾ ਹੈ ਤੇ ਇੱਕ ਸਾਂਚੇ ਵਿੱਚ ਪਾ ਲੈਂਦਾ ਹੈ। ਸਾਂਚੇ ਵਿੱਚ ਪਾ ਕੇ ਉਹ ਉਸ ਨੂੰ ਇੱਕ ਆਰ ਉੱਤੇ ਰੱਖ ਕੇ ਹੌਲੀ ਹੌਲੀ ਥੋੜੀ ਜਿਹੀ ਸੱਟ ਮਾਰਦਾ ਹੈ।
ਉਸ ਦੇ ਗਹਿਣਾ ਬਣਾਉਣ ਦੇ ਸਮੇਂ ਦੇ ਵਿੱਚ ਹੋ ਸਕਦਾ ਕਈ ਵਾਰੀ ਉਹ ਗਲਤ ਹੋ ਜਾਂਦਾ ਹੈ, ਉਹਨੂੰ ਫਿਰ ਉਹਦੇ ਵਿੱਚ ਦੁਬਾਰਾ ਢਾਲ ਲੈਂਦਾ ਹੈ। ਕਈ ਕਈ ਵਾਰੀ ਉਸ ਗਹਿਣੇ ਨੂੰ ਤਿਆਰ ਕਰਨ ਲਈ ਉਸ ਨੂੰ ਮਿਹਨਤ ਕਰਨੀ ਪੈਂਦੀ ਹੈ, ਭਾਵ ਉਹਦੇ ਵਿੱਚ ਧੀਰਜ ਬਹੁਤ ਰੱਖਣਾ ਪੈਂਦਾ ਹੈ। ਸਤਿਗੁਰ ਕਹਿੰਦੇ ਜੇਕਰ ਤੁਸੀਂ ਵੀ ਉਸ ਇੱਕ ਦਾ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਵੀ ਧੀਰਜ ਰੱਖਣਾ ਪਵੇਗਾ। ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਮਾਤ ਲੋਕ ਦੇ ਵਿੱਚ ਆਏ ਸਨ ਤਾਂ ਉਸ ਸਮੇਂ ਦੇ ਵਿੱਚ ਵੇਦ ਪ੍ਰਚਲਿਤ ਸਨ। ਹੁਣ ਸਤਿਗੁਰ ਨੇ ਜਿਹੜੀ ਇੱਥੇ ਉਦਾਹਰਨ ਦਿੱਤੀ ਹੈ, ਨਾਲ ਦੀ ਵੇਦਾਂ ਦੀ ਦਿੱਤੀ ਹੈ। ਹੁਣ ਕੀ ਫਰਮਾਉਂਦੇ ਹਨ? ਨਾਨਕ ਕਥਨਾ ਕਰੜਾ ਸਾਰ ਜਤ ਭੁਆਰਾ ਧੀਰਜ ਸੁਨਿਆਰ ਆਹਰਣ ਮਤ ਵੇਦ ਹਥਿਆਰ। ਹੁਣ ਕਹਿੰਦੇ ਕੀ ਕਰੋ ਭਾਈ, ਜਿਹੜਾ ਤੁਹਾਡਾ ਮਨ ਹੈ ਇਹਨੂੰ ਆਹਰਣ ਬਣਾ ਲਓ। ਆਪਾਂ ਦੇਖਦੇ ਹਾਂ ਨਾ, ਜਦੋਂ ਲੁਹਾਰ ਦੇ ਕੋਲ ਜਾਈਏ, ਉਹ ਇੱਕ ਥੱਲੇ ਆਰਨ ਰੱਖਦਾ ਹੈ, ਉਹਦੇ ਉੱਤੇ ਸੱਟ ਮਾਰਦਾ ਹੈ ਕਿਸੇ ਵੀ ਚੀਜ਼ ਨੂੰ, ਕੋਈ ਜਦੋਂ ਕਿਸੇ ਵੀ ਚੀਜ਼ ਨੂੰ ਤਿਆਰ ਕਰਨਾ ਹੋਵੇ ਤਾਂ ਇਸੇ ਤਰ੍ਹਾਂ ਸੁਨਿਆਰਾ ਵੀ ਗਹਿਣਾ ਬਣਾਉਣ ਦੇ ਲਈ ਉਹ ਆਰਨ ਦੇ ਉੱਤੇ ਹੌਲੀ ਹੌਲੀ ਸੱਟ ਮਾਰਦਾ। ਸਤਿਗੁਰ ਕਹਿੰਦੇ ਉਸ ਸਮੇਂ ਵੇਦ ਪ੍ਰਚਲਿਤ ਸਨ ਤੇ ਤੂੰ ਵੇਦਾਂ ਜੋ ਵੇਦ ਕਹਿੰਦੇ ਹਨ ਬਾਰ-ਬਾਰ ਉਸ ਦੀ ਸੱਟ ਮਾਰ, ਭਾਵ ਜੋ ਗੁਰਬਾਣੀ ਗੁਰੂ ਫਰਮਾਉਂਦੇ ਹਨ ਬਾਰ-ਬਾਰ ਮਨ ਨੂੰ ਸਮਝਾਣਾ ਕਰ, ਮੇਰਾ ਸਤਿਗੁਰੂ ਮੈਨੂੰ ਇੱਥੋਂ ਰੋਕਦਾ ਹੈ, ਆਹ ਕਾਰਜ ਠੀਕ ਨਹੀਂ ਹੈ, ਆਹ ਕਾਰਜ ਗਲਤ ਹੈ, ਮੇਰਾ ਸਤਿਗੁਰੂ ਜਿੱਥੋਂ ਮੈਨੂੰ ਰੋਕਦਾ ਹੈ ਉਹ ਕਾਰਜ ਨਹੀਂ ਕਰਨਾ, ਬਾਰ-ਬਾਰ ਮਨ ਨੂੰ ਚੋਟ ਮਾਰ। ਤੋ ਸਤਿਗੁਰ ਕਹਿੰਦੇ ਫਿਰ ਕੀ ਹੋਵੇਗਾ? ਕਹਿੰਦੇ ਜਿਹੜਾ ਮਨ ਹੈ ਇਹ ਮੁੜਨਾ ਸ਼ੁਰੂ ਹੋ ਜਾਵੇਗਾ। ਮਨ ਦੀ ਜਿਹੜੀ ਖਾਸੀਅਤ ਹੈ, ਮਨ ਬਾਹਰ ਮੁਖੀ ਹੁੰਦਾ। ਇਹ ਗੁਰਬਾਣੀ ਗੁਰੂ ਸਾਨੂੰ ਸਮਝਾਣਾ ਕਰਦੇ ਆ, ਕਹਿੰਦੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੂਸ਼ਟ ਦੋਖ ਪਰਮੇਸ਼ਵਰ ਮਾਰੇ, ਜਗ ਕੀ ਪੈਜ ਰੱਖੀ ਸਤਿਗੁਰ ਕਹਿੰਦੇ ਉਹ ਮਨਾ ਜਿਹੜਾ ਤੂੰ ਬਾਹਰ ਹੋਇਆ ਫਿਰਦਾ ਹੈ, ਘਰ ਦੇ ਵਿੱਚ ਆ, ਇਹ ਘਰ ਤੇਰੇ ਲਈ ਹੈ, ਪਰ ਤੂੰ ਬਾਹਰ ਭੱਜਿਆ ਫਿਰ ਰਿਹਾ ਹੈ। ਤੇ ਬਾਰ-ਬਾਰ ਜੋ ਗੁਰਬਾਣੀ ਗੁਰੂ ਕਹਿੰਦੇ ਆ, ਮਨ ਨੂੰ ਚੋਟ ਮਾਰੋ, ਆਹਰਣ ਮਤ ਵੇਦ ਹਥਿਆਰ, ਭਾਉ ਖਲਾ ਅਗਨ ਤਪਤਾਓ, ਭਾਂਡਾ ਭਉ ਅੰਮ੍ਰਿਤ ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਹੁਣ ਸਤਿਗੁਰ ਇਸ ਦੇ ਵਿੱਚ ਸਾਨੂੰ ਬੜਾ ਪਿਆਰੇ ਤਰੀਕੇ ਨਾਲ ਸਮਝਾਉਣਾ ਕੀਤਾ ਹੈ ਕਿ ਅਸੀਂ ਬਾਣੀ ਬੜੇ ਲੰਬੇ ਸਮੇਂ ਤੋਂ ਪੜ੍ਹ ਰਹੇ ਹਾਂ, ਹਰ ਇੱਕ ਇਨਸਾਨ ਪੜ੍ਹ ਰਿਹਾ ਹੈ, ਹਰ ਇੱਕ ਇਨਸਾਨ ਚਾਹੁੰਦਾ ਵੀ ਹੈ ਕਿ ਮੈਨੂੰ ਅੰਦਰ ਦਾ ਗਿਆਨ ਹੋ ਜਾਵੇ। ਜਿਸ ਕਾਰਜ ਲਈ ਇਹ ਮਨੁੱਖ ਦੇਹ ਦੇ ਕੇ ਸੰਸਾਰ ਤੇ ਭੇਜਿਆ ਸੀ, ਅਸੀਂ ਉਹਦਾ ਲਾਹਾ ਹੀ ਨਹੀਂ ਖੱਟ ਰਹੇ। ਬਾਣੀ ਪੜ੍ਹ ਰਹੇ ਹਾਂ ਔਰ ਬਾਣੀ ਨੂੰ ਵਿਚਾਰ ਨਹੀਂ ਰਹੇ ਕਿ ਮੇਰਾ ਗੁਰੂ ਪਿਤਾ ਮੈਨੂੰ ਕਿੱਥੋਂ ਰੋਕ ਰਿਹਾ ਹੈ, ਕਿਸ ਚੀਜ਼ ਵੱਲ ਮੈਨੂੰ ਤੋਰ ਰਿਹਾ ਹੈ। ਪਰ ਨਹੀਂ ਗੁਰਮੁਖੋ, ਅਸੀਂ ਕਿੰਨੀ ਮਿਹਨਤ ਕਰਕੇ ਇਹ ਸਾਨੂੰ ਮਨੁੱਖ ਜਨਮ ਮਿਲਿਆ ਹੈ। ਜਿਸ ਤਰ੍ਹਾਂ ਅੱਜ ਆਪਾਂ ਇਸ ਜਗ੍ਹਾ ਤੇ ਇਕੱਠੇ ਹੋ ਕੇ ਬੈਠੇ ਹਾਂ ਨਾ, ਕਿਤੇ ਨਾ ਕਿਤੇ ਪਿਛਲੇ ਜਨਮਾਂ 'ਚ ਵੀ ਬੈਠੇ ਹੋਵਾਂਗੇ, ਕਿਤੇ ਨਾ ਕਿਤੇ ਉਦੋਂ ਆਪਾਂ ਕੋਈ ਸ਼ਬਦ ਦੀ ਕਮਾਈ ਇਕੱਠੀ ਹੋਈ ਕੀਤੀ ਹੋਵੇਗੀ। ਜਿਸ ਤਰ੍ਹਾਂ ਦਾਸ ਆਪ ਜੀ ਨਾਲ ਵਿਚਾਰ ਕਰ ਰਿਹਾ ਹੈ, ਤੁਹਾਡੀਆਂ ਜਿਹੜੀਆਂ ਮਨ ਬ੍ਰਿਤੀਆਂ ਨੇ ਇਸ ਵਿਚਾਰ ਨੂੰ ਸੁਣ ਰਹੀਆਂ ਹਨ, ਮਨ ਬਾਹਰ ਨਹੀਂ ਭਟਕ ਰਿਹਾ। ਜਿਹੜੇ ਤੁਹਾਡੇ ਸਵਾਸ ਨੇ ਉਹ ਲਗਾਤਾਰ ਚੱਲ ਰਹੇ ਹਨ। ਉਹ ਜਿਹੜੇ ਸਵਾਸ ਨੇ ਉਹ ਨਿਰਗੁਣ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਂਦੇ ਹਨ, ਜਿਹਦੇ ਤੇ ਮਾਲਕ ਖੁਸ਼ ਹੋ ਕੇ ਸਾਨੂੰ ਇਹ ਕੀ ਦਿੰਦਾ ਹੈ? ਮਨੁੱਖ ਦੇਹ ਦੇ ਦਿੰਦਾ ਹੈ। ਸਤਿਗੁਰੂ ਜੀ ਕੀ ਫਰਮਾਉਂਦੇ ਹਨ? ਕਹਿੰਦੇ ਗੁਰ ਕਿਰਪਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ। ਦੇਵਤੇ ਸਾਰੇ ਤਰਸਦੇ ਹਨ ਕਿ ਸਾਨੂੰ ਇਹ ਮਨੁੱਖ ਦੇਹ ਮਿਲ ਜਾਵੇ। ਇਸ ਦੇਹੀ ਕੋ ਸਿਮਰੇ ਦੇਵ, ਇਹ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਇਓ, ਮਾਨਸ ਜਨਮ ਕਾ ਇਹ ਲਾਇਓ। ਹੁਣ ਮਨੁੱਖਾ ਜਨਮ ਦਾ ਜਿਹੜਾ ਲਾਹਾ ਸੀ, ਅਸੀਂ ਉਸ ਲਾਹੇ ਤੋਂ ਪਰੇ ਚਲੇ ਗਏ। ਹੁਣ ਲਾਹਾ ਸੀ ਉਸ ਮਾਲਕ ਨੂੰ ਮਿਲਣਾ, ਉਸ ਨਿਰੰਕਾਰ ਨਾਲ ਮਿਲਾਪ ਕਰਨਾ, ਤੇ ਉਹਦੇ ਲਈ ਇਹ ਸਰੀਰ ਰੂਪੀ ਭਾਂਡਾ ਤਿਆਰ ਕਰਨਾ ਪੈਣਾ ਸੀ, ਜਿਹਦੇ ਵਿੱਚ ਉਹ ਨਾਮ ਤੁਹਾਡੇ ਹਰ ਵਕਤ ਅੰਦਰ ਧੁਨਕਾਰਾਂ ਦੇ ਰਿਹਾ ਹੈ, ਕੇਵਲ ਤੁਸੀਂ ਉਸ ਨੂੰ ਪਕੜਨਾ ਸੀ। ਸੋ ਜਦੋਂ ਅਸੀਂ ਉਸ ਸ਼ਬਦ ਦੀ ਜਾਂ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਬਾਣੀ ਨੂੰ ਵਿਚਾਰ ਕਰਕੇ ਪੜ੍ਹਦੇ ਹਾਂ, ਜਾਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਹੌਲੀ ਹੌਲੀ ਸਤਿਗੁਰ ਸਾਡੇ ਤੇ ਕਿਰਪਾ ਕਰਦੇ ਨੇ, ਵਾਹਿਗੁਰੂ ਗੁਰੂ ਮੰਤਰ ਅਸੀਂ ਜਪਣ ਲੱਗ ਜਾਂਦੇ ਹਾਂ। ਗੁਰਮੁਖੋ, ਕਦੇ ਸੋਚਿਆ ਵਾਹਿਗੁਰੂ ਗੁਰੂ ਮੰਤਰ ਹੀ ਕਿਉਂ? ਜਦੋਂ ਨਾ ਗੁਰਮੁਖੋ ਗੁਰੂ ਨਾਨਕ ਸਾਹਿਬ ਜੀ ਦਾ ਸਿੱਧਾਂ ਨਾਲ ਵਿਚਾਰ ਵਟਾਂਦਰਾ ਹੋਇਆ ਨਾ, ਸਿੱਧਾਂ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਵੀ ਤੇਰਾ ਗੁਰੂ ਕਿਹੜਾ ਵਾ ਤੇ ਕਿਹਦਾ ਤੂੰ ਚੇਲਾ ਹੈ? ਕਵਣ ਗੁਰੂ ਜਿਸ ਕਾ ਤੂੰ ਚੇਲਾ। ਹੁਣ ਗੁਰੂ ਸਾਹਿਬ ਉੱਤਰ ਕੀ ਦਿੰਦੇ ਹਨ? ਇਹ ਸ਼ਬਦ ਲੰਬਾ ਹੈ, ਪਰ ਗੁਰੂ ਸਾਹਿਬ ਇੱਕ ਸ਼ਾਰਟ ਦੇ ਵਿੱਚ ਉਹਦਾ ਉੱਤਰ ਦਿੰਦੇ ਹਨ। ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜਾ ਮੇਰਾ ਗੁਰੂ ਹੈ ਉਹ ਸ਼ਬਦ ਹੈ। ਇਹ ਜਿਹੜਾ ਸ਼ਬਦ ਹੈ ਉਹ ਕੀ ਹੈ? ਇੱਕ ਧੁਨ ਹੈ, ਉਹ ਇੱਕ ਆਵਾਜ਼ ਹੈ। ਕਹਿੰਦੇ ਮੈਂ ਆਪਣੀ ਸੁਰਤ ਨੂੰ ਉਹਦੇ ਵਿੱਚ ਸਮਾ ਜਾਂਦਾ ਹਾਂ, ਉਹ ਮੇਰਾ ਗੁਰੂ ਹੈ ਤੇ ਮੈਂ ਉਹਦਾ ਚੇਲਾ। ਗੁਰਮੁਖੋ, ਕਦੇ ਅਸੀਂ ਸੋਚਿਆ ਹੈ ਜਿਹੜਾ ਵਾਹਿਗੁਰੂ ਗੁਰ ਮੰਤਰ ਹੈ? ਇੱਕ ਚੀਜ਼ ਤਾਂ ਸਾਨੂੰ ਸਮਝ ਆ ਗਈ ਨਾ, ਇਹ ਸੰਸਾਰ ਤੇ ਗੁਰੂ ਨਾਨਕ ਸਾਹਿਬ ਦਾ ਵੀ ਜੇ ਕੋਈ ਗੁਰੂ ਹੈ ਤਾਂ ਕੀ ਹੈ? ਸ਼ਬਦ ਗੁਰੂ ਹੈ। ਤੇ ਗੁਰੂ ਸਾਹਿਬ ਆਪ ਸਾਨੂੰ ਕਿਹਦੇ ਨਾਲ ਜੋੜ ਕੇ ਗਏ ਨੇ? ਸ਼ਬਦ ਗੁਰੂ ਨਾਲ ਹੀ ਜੋੜ ਕੇ ਗਏ। ਗੁਰਮੁਖੋ, ਇਹ ਸੰਸਾਰ ਵੀ ਕਿੱਥੋਂ ਪੈਦਾ ਹੁੰਦਾ ਹੈ? ਸ਼ਬਦ ਤੋਂ ਹੀ ਪੈਦਾ ਹੁੰਦਾ ਹੈ। ਕਹਿੰਦੇ ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਤਪਤ ਹੋਵੇ। ਜੋ ਤੁਸੀਂ ਸੰਸਾਰ ਨੂੰ ਦੇਖ ਰਹੇ ਹੋ, ਇਹ ਸਾਰਾ ਕੁਝ ਸੰਸਾਰ ਦਾ ਜੋ ਵੀ ਪੈਦਾ ਹੋਇਆ ਹੈ, ਇਹ ਸ਼ਬਦ ਤੋਂ ਹੋਇਆ ਹੈ। ਜਦੋਂ ਪਰਮਾਤਮਾ ਚਾਹੁੰਦਾ ਹੈ, ਇਹ ਸੰਸਾਰ ਦੇ ਵਿੱਚੋਂ ਸ਼ਬਦ ਨੂੰ ਕੱਢ ਲੈਂਦਾ ਹੈ, ਇੱਥੇ ਪਰਲੋ ਮਹਾਪਰਲੋ ਆ ਜਾਂਦੀ ਹੈ। ਪਲ ਖਿੰਨ ਦੇ ਵਿੱਚ ਸਭ ਕੁਝ ਤਹਿਸ ਨਹਿਸ ਹੋ ਜਾਂਦਾ ਹੈ। ਕਿਤੇ ਆਪਾਂ ਸੋਚਿਆ ਸੀ ਪਿੱਛੇ ਜਿਹੜੇ ਤਿੰਨ ਸਾਲ ਪਹਿਲਾਂ ਕਰੋਨਾ ਰੂਪੀ ਬਿਮਾਰੀ ਨੇ ਕੀ ਕੁਝ ਕਰ ਦਿੱਤਾ, ਘਰਾਂ ਦੇ ਘਰ ਖਤਮ ਕਰ ਦਿੱਤੇ। ਤੁਸੀਂ ਦੇਖੋ, ਮਾਲਕ ਦੇ ਘਰ ਦਾ ਕੋਈ ਨਹੀਂ ਪਤਾ। ਜਿੱਥੇ ਤੁਸੀਂ ਇਸ ਟਾਈਮ ਰਹਿ ਰਹੇ ਹੋ, ਸਮੁੰਦਰ ਦਾ ਕਿਨਾਰਾ ਹੈ, ਕਈ ਵਾਰ ਸਮੁੰਦਰ ਦੀਆਂ ਲਹਿਰਾਂ ਆਉਂਦੀਆਂ, ਕਈ ਵਾਰ ਕਿੰਨਾ ਨੁਕਸਾਨ ਕਰ ਜਾਂਦੀਆਂ। ਉਸ ਮਾਲਕ ਦੇ ਘਰ ਦਾ ਕੁਝ ਵੀ ਨਹੀਂ ਪਤਾ। ਜਦੋਂ ਪਰਮਾਤਮਾ ਉਸ ਸ਼ਬਦ ਨੂੰ ਸੰਸਾਰ ਤੋਂ ਕੱਢ ਲੈਂਦਾ ਹੈ, ਇੱਥੇ ਪਰਲੋ ਮਹਾਪਰਲੋ ਆ ਜਾਂਦੀ ਹੈ। ਇਸੇ ਨੂੰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨਾਮ ਵੀ ਫਰਮਾਉਂਦੇ ਹਨ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਕਾਸ਼ ਪਤਾਲ, ਨਾਮ ਕੇ ਧਾਰੇ ਪੁਰੀਆ ਸੰਤ। ਜੋ ਵੀ ਆਪਾਂ ਦੇਖ ਰਹੇ ਹਾਂ, ਇਹ ਸਾਰਾ ਕੁਝ ਨਾਮ ਤੋਂ ਤਾਂ ਪ੍ਰਗਟ ਹੋਇਆ ਹੈ, ਸ਼ਬਦ ਤੋਂ ਪ੍ਰਗਟ ਹੋਇਆ ਹੈ। ਹੁਣ ਅਸੀਂ ਸ਼ਬਦ ਨੂੰ ਕਿਵੇਂ ਪਾਉਣਾ ਹੈ, ਸ਼ਬਦ ਵਿੱਚ ਕਿਵੇਂ ਸਮਾਉਣਾ ਹੈ, ਇੱਥੇ ਸਾਨੂੰ ਭਾਈ ਗੁਰਦਾਸ ਜੀ ਬੜੇ ਪ੍ਰੇਮ ਨਾਲ ਸਮਝਾਣਾ ਕਰਦੇ ਹਨ। ਭਾਈ ਗੁਰਦਾਸ ਜੀ ਨੂੰ ਗੁਰੂ ਨਾਨਕ ਦੇ ਘਰ ਦੀ ਕੁੰਜੀ ਆਖਿਆ ਜਾਂਦਾ ਹੈ। ਜੇਕਰ ਅਸੀਂ ਗੁਰਬਾਣੀ ਸਮਝਣੀ ਹੋਵੇ ਜਾਂ ਗੁਰੂ ਘਰ ਦਾ ਗਿਆਨ ਲੈਣਾ ਹੋਵੇ ਤਾਂ ਭਾਈ ਗੁਰਦਾਸ ਜੀ ਨੂੰ ਪੜ੍ਹੋ, ਤੁਹਾਨੂੰ ਬਹੁਤ ਜਲਦੀ। ਭਾਈ ਸਾਹਿਬ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਕਹਿੰਦੇ ਵਾਹਿਗੁਰੂ ਗੁਰੂ ਮੰਤਰ ਜਪ ਹਉਮੈ ਖੋਏ, ਹੋ ਹੋ ਮੈਂ ਮੈਂ ਵਿੱਚੋਂ ਖੋਵੇ, ਦੂਜਾ ਮੇਟੇ ਏਕੋ ਹੋਵੇ। ਹੁਣ ਅਸੀਂ ਦਵੈਤ ਪਾਈ ਫਿਰਦੇ ਹਾਂ, ਮੈਂ ਤੇ ਪਰਮਾਤਮਾ ਵਿੱਚ ਫਰਕ ਸਮਝੀ ਫਿਰਦੇ ਹਾਂ। ਜਦੋਂ ਅਸੀਂ ਗੁਰਮੰਤਰ ਦਾ ਜਾਪ ਕਰਾਂਗੇ ਤਾਂ ਕੀ ਹੋਵੇਗਾ? ਉਹ ਜਿਹੜੀ ਹਉ ਤੇ ਮੈਂ ਵਾ ਖਤਮ ਹੋ ਕੇ ਤੁਸੀਂ ਇੱਕ ਰੂਪ ਹੋ ਜਾਵੋਗੇ। ਸਤਿਗੁਰੂ ਜੀ ਫਰਮਾਉਂਦੇ ਹਨ, ਭਾਈ ਜਦੋਂ ਅਸੀਂ ਵਾਹਿਗੁਰੂ ਜਪਦੇ ਹਾਂ, ਹੁਣ ਵਾਹਿਗੁਰੂ ਜਪਣਾ ਕਿਵੇਂ ਹੈ? ਸਤਿਗੁਰੂ ਫਰਮਾਉਂਦੇ ਆ, ਕਹਿੰਦੇ ਕਿਨ ਵਿਧ ਵਿਛੜੇ ਕਿਨ ਵਿਧ ਮਿਲੀਏ, ਇਹ ਵਿਧ ਕੌਣ ਪ੍ਰਗਟਾਏ। ਹੇ ਮਾਲਕਾ, ਮੈਂ ਕਿਹੜੀ ਜੁਗਤੀ ਦੁਆਰਾ ਤੇਰੇ ਤੋਂ ਵਿਛੜ ਕੇ ਇਸ ਮਾਤ ਲੋਕ ਦੇ ਵਿੱਚ ਆਇਆ ਹਾਂ, ਮੈਂ ਕਿਹੜੀ ਵਿਧੀ ਦੁਆਰਾ ਤੈਨੂੰ ਮਿਲ ਸਕਦਾ ਹਾਂ? ਕਹਿੰਦੇ ਕਿਨ ਵਿਧ ਵਿਛੜੇ ਕਿਨ ਵਿਧ ਮਿਲੀਏ, ਇਹ ਵਿਧ ਕੌਣ ਪ੍ਰਗਟਾਏ ਜੀਓ। ਅੱਗੇ ਜਵਾਬ ਦਿੰਦੇ ਹਨ, ਕਹਿੰਦੇ ਗੁਰਮੁਖ ਮਿਲੀਏ ਮਨ ਵਿਛੜੇ, ਇਹ ਵਿਧ ਗੁਰਮੁਖ ਪ੍ਰਗਟਾਏ ਜੀਓ। ਕਹਿੰਦੇ ਇਹ ਜੁਗਤੀ ਤੁਹਾਨੂੰ ਗੁਰਮੁਖ ਜਨ ਦੱਸ ਦੇਣਗੇ। ਜਿਹੜੇ ਵੀ ਗੁਰੂ ਦੀ ਮੱਤ ਲੈਂਦੇ ਹਨ, ਗੁਰੂ ਦੀ ਬਾਣੀ ਨੂੰ ਪੜ੍ਹਦੇ ਹਨ, ਉਸ ਦੇ ਉੱਤੇ ਚੱਲਦੇ ਹਨ। ਸਤਿਗੁਰ ਤਾਂ ਕਹਿੰਦੇ ਹਨ, ਸੁਣਿਆ ਮੰਨਿਆ ਮਨ ਕੀਤਾ ਭਾਉ। ਜੋ ਗੁਰਬਾਣੀ ਗੁਰੂ ਦੇ ਹੁਕਮ ਨੂੰ ਮੰਨ ਕੇ ਚੱਲਦੇ ਹਨ, ਉਹਨਾਂ ਦੇ ਅੱਗੇ ਉਹ ਗਿਆਨ ਸਤਿਗੁਰ ਰੱਖ ਦਿੰਦੇ ਹਨ। ਹੁਣ ਵਾਹਿਗੁਰੂ ਗੁਰੂ ਮੰਤਰ ਜਪਣ ਦੇ ਕੀ ਤਰੀਕੇ ਹਨ? ਗੁਰੂ ਸਾਹਿਬ ਫਰਮਾਉਂਦੇ ਹਨ, ਕਹਿੰਦੇ ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ। ਜਦੋਂ ਗੁਰੂ ਸਾਹਿਬ ਆਏ ਸੀ ਉਦੋਂ ਰਾਮ ਸ਼ਬਦ ਪ੍ਰਚਲਿਤ ਸੀ, ਸਾਰੇ ਹੀ ਰਾਮ ਰਾਮ ਕਰਦੇ ਸੀ, ਪਰ ਫਿਰ ਵੀ ਗੁਰੂ ਸਾਹਿਬ ਕੀ ਕਹਿੰਦੇ? ਰਾਮ ਰਾਮ ਬੋਲਣਾ ਪਊਗਾ, ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ। ਉਹ ਵੱਡੇ ਭਾਗਾਂ ਵਾਲੇ ਹਨ, ਖੋਜਦੇ ਹਨ ਤੇ ਮਾਲਕ ਨਾਲ ਮਿਲਾਪ ਕਰ ਸਕਦੇ ਹਨ। ਸਤਿਗੁਰੂ ਜੀ ਨੇ ਸਾਡੇ ਲਈ ਕੀ ਦਿੱਤਾ ਹੈ? ਵਾਹਿਗੁਰੂ ਗੁਰੂ ਮੰਤਰ ਦਿੱਤਾ ਹੈ। ਜਦੋਂ ਅਸੀਂ ਵਾਹਿਗੁਰੂ ਗੁਰੂ ਮੰਤਰ ਨੂੰ ਜਪਾਂਗੇ ਤਾਂ ਕੀ ਹੋਵੇਗਾ? ਸਾਡਾ ਵੀ ਉਸ ਸ਼ਬਦ ਨਾਲ ਮਿਲਾਪ ਹੋ ਜਾਵੇਗਾ। ਜਦੋਂ ਸ਼ਬਦ ਤੇ ਸੁਰਤੀ ਦਾ ਮਿਲਾਪ ਹੁੰਦਾ ਹੈ, ਸਾਡੇ ਵਿੱਚੋਂ ਦਵੈਤ ਖਤਮ ਹੋ ਜਾਂਦੀ ਹੈ, ਅਸੀਂ ਉਹਦਾ ਇੱਕ ਰੂਪ ਹੋ ਜਾਂਦੇ ਹਾਂ।
ਸਤਿਗੁਰੂ ਜੀ ਫਰਮਾਤੇ ਹਨ ਕਿ ਜਦੋਂ ਅਸੀਂ ਇਹ ਸਿਮਰਨ ਕਰਦੇ ਹਾਂ, ਸਿਮਰਨ ਕਰਨ ਦਾ ਤਰੀਕਾ ਸਮਝ ਲਓ ਪਹਿਲਾਂ। ਸਵਾਸ ਗਰਾਸ ਸਿਮਰਨ ਗੁਰੂ ਸਾਹਿਬ ਨੇ ਗੁਰਬਾਣੀ 'ਚ ਲਿਖਿਆ ਹੈ। ਹੁਣ ਪਹਿਲਾਂ ਕੀ ਸਤਿਗੁਰੂ ਜੀ ਫਰਮਾਉਂਦੇ ਹਨ? ਕਹਿੰਦੇ ਜਿਹੜਾ ਤੁਹਾਡੇ ਅੰਦਰ ਬੈਠਾ ਪਰਮਾਤਮਾ ਹੈ, ਅੰਤਰ ਗੁਰੂ ਅਰਾਧਣਾ, ਜੀਭਾ ਜਪ ਗੁਰੂ ਨਾਉ, ਨੇਤਰੀ ਸਤਿਗੁਰੂ ਪੇਖਣਾ, ਸਰਵਣੀ ਸੁਣਨਾ ਗੁਰੂ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ, ਕਹੁ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਰਤੇ, ਜਗ ਮਹਿ ਉੱਤਮ ਕਾਢੀਏ ਬਿਰਲੇ ਕੇ ਕੇ। ਕਹਿੰਦੇ ਕੇਵਲ ਬਹੁਤ ਭਾਗਾਂ ਵਾਲੇ ਇਨਸਾਨ ਨੇ ਜਿਸ ਨੂੰ ਇਸ ਚੀਜ਼ ਦਾ ਸਤਿਗੁਰ ਕਹਿੰਦੇ ਗਿਆਨ ਹੁੰਦਾ ਹੈ। ਹੁਣ ਸਾਡੇ ਸਭਨਾਂ ਦੇ ਅੰਦਰ ਉਹ ਪਰਮਾਤਮਾ ਬੈਠਾ ਹੈ, ਪਰ ਮਿਲਦਾ ਕਿਉਂ ਨਹੀਂ ਹੈ? ਦੇਖੋ, ਆਪਣੇ ਸਾਹਮਣੇ ਲੱਕੜ ਹੈ, ਲੱਕੜ ਦੇ ਵਿੱਚ ਅੱਗ ਹੈਗੀ ਆ ਨਾ, ਦੁੱਧ ਦੇ ਵਿੱਚ ਘਿਓ ਹੈ, ਪਰ ਦਿਖਾਈ ਨਹੀਂ ਦਿੰਦਾ। ਸਤਿਗੁਰ ਕਹਿੰਦੇ ਸਗਲ ਬਨਸਪਤੀ ਮਾਹੇ ਬਸੰਤਰ, ਸਗਲ ਦੂਧ ਮੇ ਕੀਆ, ਊਚ ਨੀਚ ਮਹਿ ਜੋਤ ਸਮਾਨੀ, ਘਟ ਘਟ ਮਾਧੋ ਜੀਆ। ਕਹਿੰਦੇ ਜਿਹਨੂੰ ਤੂੰ ਲੱਭਣ ਲੱਗੇ ਉਹ ਤੇ ਤੇਰੇ ਅੰਦਰ ਬੈਠਾ ਹੈ। ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਪ੍ਰਗਟ ਕਿਵੇਂ ਹੁੰਦੀ ਹੈ? ਲੱਕੜ ਤੇ ਲੱਕੜ ਨੂੰ ਰਗੜ ਦਿਓ ਤੇ ਪੁਰਾਣੇ ਸਮਿਆਂ ਦੇ ਵਿੱਚ ਅੱਗ ਪ੍ਰਗਟ ਕਰ ਦਿੰਦੇ ਸਨ। ਆਪਾਂ ਦੁੱਧ ਵਿੱਚੋਂ ਘਿਓ ਕੱਢਣਾ ਹੋਵੇ ਤਾਂ ਸਾਨੂੰ ਕੀ ਕਰਨਾ ਪੈਂਦਾ ਹੈ? ਜਿਹੜਾ ਦੁੱਧ ਨੂੰ ਗਰਮ ਕਰਕੇ ਜਾਗ ਲਾ ਦਿਓ, ਨਾਲੇ ਦਹੀਂ ਦਾ ਸਵਾਦ ਦੇ ਸਕਦੇ ਹੋ, ਨਾਲੇ ਆਪਣੇ ਕੰਮਕਾਰ ਕਰ ਸਕਦੇ ਹੋ। ਫਿਰ ਉਦੋਂ ਬਾਅਦ ਤੁਸੀਂ ਦਹੀਂ ਨੂੰ ਰਿੜਕ ਕੇ ਮੱਖਣ ਦਾ ਸਵਾਦ ਵੀ ਲੈ ਸਕਦੇ ਹੋ ਤੇ ਨਾਲ ਹੀ ਤੁਸੀਂ ਉਹਨੂੰ ਮੱਖਣ ਨੂੰ ਵੀ ਖਾ ਸਕਦੇ ਹੋ ਤੇ ਉਹਨੂੰ ਗਰਮ ਕਰਕੇ ਦੇਸੀ ਘਿਓ ਬਣਾ ਸਕਦੇ ਹੋ, ਭਾਵ ਖਾਲਸ। ਇਸ ਤਰ੍ਹਾਂ ਅਸੀਂ ਖਾਲਸੇ ਬਣਦੇ ਹਾਂ, ਪਰ ਸਾਨੂੰ ਅੰਤਰਗਤ ਬਣਨਾ ਪਵੇਗਾ। ਕਹਿੰਦੇ ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ, ਆਪੇ ਫਰਕ ਵੇਖ ਵਿਕਸੇ ਸਭ ਰਸ ਦੀਹੀ ਮਾਇਆ। ਉਹ ਮਾਲਕ ਨੇ ਜਿਹੜਾ ਖੇਲ ਰਚਾਇਆ ਹੈ, ਉਹ ਆਪ ਵੀ ਇਹਦੇ ਵਿੱਚ ਹੀ ਤਾਂ ਬੈਠਾ ਹੈ। ਸੋ ਅਸੀਂ ਕੀ ਕਰਨਾ ਹੈ? ਪਹਿਲਾਂ ਸਤਿਗੁਰੂ ਨੇ ਸਵਾਸ ਗਰਾਸ ਸਿਮਰਨ ਦੀ ਗੱਲ ਕੀਤੀ ਹੈ। ਸਵਾਸ ਗਰਾਸ ਸਿਮਰਨ ਕਰਦੇ ਸਾਡੀ ਅਵਸਥਾ ਕੀ ਬਣ ਜਾਏਗੀ? ਸੰਤਾਂ ਵਾਲੀ ਬਣ ਜਾਏਗੀ। ਕਹਿੰਦੇ ਸਵਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਹੁਣ ਸੰਤ ਕਿਹਨੂੰ ਕਹਿੰਦੇ ਹਨ? ਅੱਖਰੀ ਅੱਖਰ ਸ਼ਬਦ ਨੇ, ਅਸੀਂ ਇਹਨਾਂ ਦਾ ਹੀ ਸਾਨੂੰ ਮਤਲਬ ਸਮਝ ਆ ਜਾਏ, ਸਾਡੇ ਜੀਵਨ 'ਚ ਤਬਦੀਲੀ ਆ ਜਾਵੇ। ਸੰਤ ਉਸ ਨੂੰ ਆਖਦੇ ਹਨ ਜਿਹਦੇ ਅੰਦਰ ਹਉਮੈ ਦਾ ਨਾਸ ਹੋ ਜਾਂਦਾ ਹੈ, ਉਹਦਾ ਅਹਿਮ ਖਤਮ ਹੋ ਜਾਂਦਾ ਹੈ, ਸਭੋ ਅੰਗ। ਤੁਸੀਂ ਦੇਖ ਲਓ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਸੰਤ ਦੀ ਅਵਸਥਾ ਪਿਓਰ ਦਿਖਾਈ। ਸੰਤਾਂ ਦਾ ਕੰਮ ਹੁੰਦਾ ਦੂਸਰੇ ਦੇ ਦੁੱਖਾਂ ਨੂੰ ਆਪਣੇ ਤੇ ਚੱਕ ਲੈਣਾ, ਆਪਣੇ ਸਰੀਰ ਨੂੰ ਕਸ਼ਟਾਂ ਵਿੱਚ ਪਾ ਲੈਣਾ। ਤੁਸੀਂ ਦੇਖੋ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ, ਉੱਪਰੋਂ ਗਰਮ ਗਰਮ ਰੇਤ ਪਾ ਦਿੱਤੀ ਗਈ ਹੈ, ਪਰ ਸੱਚੇ ਪਾਤਸ਼ਾਹ ਦੇ ਮੁਖ ਚੋਂ ਕੋਈ ਐਸਾ ਸ਼ਬਦ ਸੁਣਿਆ ਕੋਈ ਵੀ ਸ਼ਬਦ ਕੋਈ ਗਰਮੀ ਵਾਲਾ ਨਹੀਂ, ਕਿਉਂਕਿ ਅਹਿਮ ਖਤਮ ਹੈ, ਅੰਦਰ ਸ਼ਾਂਤੀ ਹੈ। ਸੋ ਜਦੋਂ ਸਾਡੇ ਅੰਦਰੋਂ ਅਹਿਮ ਖਤਮ ਹੋ ਜਾਂਦਾ ਹੈ, ਹੰਕਾਰ ਖਤਮ ਹੋ ਜਾਂਦਾ ਹੈ, ਤਾਂ ਕੀ ਹੁੰਦਾ ਹੈ? ਸਾਡੀ ਅਵਸਥਾ ਸੰਤਾਂ ਵਾਲੀ ਹੋ ਜਾਂਦੀ ਹੈ। ਸੋ ਗੁਰਮੁਖੋ ਆਓ ਸਭ ਤੋਂ ਪਹਿਲਾਂ ਸਵਾਸ ਗਰਾਸ ਸਿਮਰਨ ਕਰੀਏ। ਸਵਾਸ ਗਰਾਸ ਦਾ ਮਤਲਬ ਹੁੰਦਾ ਹੈ, ਜਦੋਂ ਅਸੀਂ ਸਵਾਸ ਨਹੀਂ ਲਿੱਤਾ ਸੀ ਇਹ ਕੀਮਤੀ ਸੀ, ਜਦੋਂ ਅਸੀਂ ਲੈ ਲਿਆ ਇਹ ਖਰਚ ਕਰ ਲਿਆ, ਭਾਵ ਗਰਾਸ ਇਹ ਵਰਤ ਚੁੱਕੇ ਹਾਂ ਅਸੀਂ। ਹੁਣ ਜਦੋਂ ਸਵਾਸਾਂ ਦੀ ਕੀਮਤ ਅਸੀਂ ਕਦੇ ਨਹੀਂ ਸਮਝੀ ਕਿ ਕਿੱਡੀ ਇਹ ਕੀਮਤੀ ਚੀਜ਼ ਹੈ। ਤੁਸੀਂ ਸਾਰੀ ਜ਼ਿੰਦਗੀ ਧਨ ਦੌਲਤ ਇਕੱਠੀ ਕਰਨ ਲਈ ਇਹ ਸਵਾਸਾਂ ਦੀ ਪੂੰਜੀ ਲੁਟਾਉਣ ਲੱਗੇ ਹੋਏ ਹੋ। ਅੰਤ ਸਮੇਂ ਇਹ ਸਰੀਰ ਵੀ ਤੋੜ ਬਹਿੰਦੇ ਹੋ। ਅੰਤ ਸਮੇਂ ਕੋਈ ਜਦੋਂ ਕੋਈ ਹਸਪੀਟਲ ਦੇ ਵਿੱਚ ਦਾਖਲ ਹੁੰਦਾ ਨਾ, ਤੁਸੀਂ ਪਰਲੋਕੀ ਦੀ ਧਨ ਦੌਲਤ ਵੀ ਇਕੱਠੀ ਕਰਕੇ ਡਾਕਟਰ ਸਾਹਿਬ ਕੋਲ ਲੈ ਜਾਓ ਕਿ ਡਾਕਟਰ ਸਾਹਿਬ ਇਸ ਇਨਸਾਨ ਨੂੰ ਤੰਦਰੁਸਤ ਕਰ ਦਿਓ, ਇਹਨੂੰ ਜੀਂਦਾ ਕਰ ਦਿਓ, ਵੀ ਹੱਥ ਜੋੜ ਕੇ ਕਹਿ ਦਿੰਦਾ ਇਹ ਸਵਾਸਾਂ ਦੀ ਪੂੰਜੀ ਕੇਵਲ ਨਿਰੰਕਾਰ ਦੇ ਵਾਸਤੇ ਹੈ। ਜਿੰਨੀ ਸਵਾਸਾਂ ਦੀ ਪੂੰਜੀ ਦੇ ਕੇ ਮਾਲਕ ਨੇ ਇਸ ਨੂੰ ਭੇਜਿਆ ਸੀ ਉਹ ਪੂਰੀ ਹੋ ਚੁੱਕੀ ਹੈ। ਜਦੋਂ ਪੂਰੀ ਹੋ ਗਈ ਉਸਨੇ ਜਾਣਾ ਹੀ ਹੈ। ਪਰ ਅਸੀਂ ਇਸ ਸਵਾਸਾਂ ਨਾਲ ਖਰੀਦਣਾ ਕੀ ਸੀਗਾ? ਅਸੀਂ ਨਾਮ ਦਾ ਧਨ ਖਰੀਦਣਾ ਸੀ। ਅਸੀਂ ਉਸ ਤੋਂ ਹੀ ਹੀਣੇ ਰਹਿ ਗਏ, ਉਸ ਤੋਂ ਹੀ ਪਰੇ ਹੋ ਗਏ ਹਾਂ। ਜਦੋਂ ਤੱਕ ਸਾਡਾ ਨਾਮ ਸਾਨੂੰ ਨਹੀਂ ਮਿਲੇਗਾ, ਅਸੀਂ ਮਾਲਕ ਨਾਲ ਮਿਲਾਪ ਨਹੀਂ ਕਰ ਸਕਦੇ। ਔਰ ਇੱਥੇ ਇੱਕ ਹੋਰ ਗੱਲ ਕਹਿਣ ਲੱਗਾ ਹਾਂ, ਇਹ ਨਾਮ ਬਾਹਰੋਂ ਨਹੀਂ ਦਿੱਤੇ ਜਾ ਸਕਦੇ, ਤੁਹਾਡੇ ਅੰਦਰੋਂ ਧੁਨਕਾਰਾਂ ਦੇ ਰਹੇ ਹਨ। ਅਨਹਦ ਸ਼ਬਦ ਤੁਹਾਡੇ ਅੰਦਰ ਧੁਨਕਾਰਾਂ ਦੇ ਰਿਹਾ ਹੈ। ਤੁਸੀਂ ਕੇਵਲ ਉਸ ਨੂੰ ਪਕੜਨਾ ਹੈ ਜਿਹੜਾ ਮਨ ਬਾਹਰ ਮੁਖੀ ਆਇਆ ਹੈ। ਇਹ ਨੌ ਦਰਵਾਜ਼ਿਆਂ ਤੋਂ ਜਿਹੜਾ ਬਾਹਰ ਫਿਰ ਰਿਹਾ ਹੈ, ਇਸ ਨੂੰ ਅੰਤਰਗਤ ਲਿਆਉਣਾ। ਅੰਤਰਗਤ ਲਿਆਓਗੇ ਤੇ ਇਹ ਜਦੋਂ ਅੰਦਰ ਬੈਠੇਗਾ ਤੇ ਇਸ ਨੂੰ ਉਹ ਅੰਦਰ ਦੀ ਆਵਾਜ਼ ਸੁਣਨੀ ਸ਼ੁਰੂ ਹੋ ਜਾਵੇਗੀ। ਹੁਣ ਸਾਡੇ ਅੰਦਰ ਤਾਂ ਹੁਣ ਵੀ ਅਨਹਦ ਬਾਣੀ ਚੱਲਦੀ ਹੀ ਹੈ, ਪਰ ਸਾਨੂੰ ਸੁਣਦੀ ਕਿਉਂ ਨਹੀਂ? ਕਿਉਂਕਿ ਅਸੀਂ ਬਾਹਰ ਮੁਖੀ ਹੋ ਚੁੱਕੇ ਹਾਂ। ਸਾਡਾ ਸਰੀਰ, ਬੇਸ਼ੱਕ ਤੁਸੀਂ ਇੱਥੇ ਬੈਠੇ ਹੋ, ਕਿਸੇ ਦਾ ਖਿਆਲ ਲੰਗਰ ਵੱਲ ਹੈ, ਕਿਸੇ ਦਾ ਪਰਿਵਾਰ ਵੱਲ ਹੈ, ਕਿਸੇ ਦਾ ਕੰਮ ਵੱਲ ਹੈ, ਕਿਸੇ ਦਾ ਕਾਸੇ ਵੱਲ ਹੈ। ਸਰੀਰ ਨਾਲ ਬੈਠੇ ਹੋ, ਸੁਰਤ ਨਾਲ ਨਹੀਂ ਬੈਠੇ। ਜੇਕਰ ਸੁਰਤੀ ਨਾਲ ਬੈਠੋ ਤਾਂ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਕੌਣ ਹੋ। ਤੁਸੀਂ ਕਦੇ ਸੋਚਿਆ ਹੈ ਤੁਸੀਂ ਖੁਦ ਹੀ ਤਾਂ ਪਰਮਾਤਮਾ ਹੋ? ਅਸੀਂ ਦੇਖੋ, ਅਸੀਂ ਭੁੱਲ ਚੁੱਕੇ ਹਾਂ ਅਸੀਂ ਕੌਣ ਹਾਂ। ਜੇ ਸਨਾਤਨ ਧਰਮ ਨੂੰ ਪੜ੍ਹ ਕੇ ਦੇਖੀਏ ਨਾ, ਉਹਨਾਂ ਕੋਲ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਵੀ ਸੇਵਕ ਆਪਣੇ ਗੁਰੂ ਕੋਲ ਜਾਂਦਾ ਸੀ ਨਾ, ਉਹ ਕਹਿੰਦਾ ਸੀ ਮੈਨੂੰ ਜੀ ਗਿਆਨ ਦਿਓ। ਕਹਿੰਦੇ ਕਿਸ ਚੀਜ਼ ਦਾ ਗਿਆਨ ਲੈਣਾ ਚਾਹੁੰਦਾ? ਕਹਿੰਦਾ ਜੀ ਮੈਂ ਉਸ ਪਰਮਾਤਮਾ ਬਾਰੇ ਗਿਆਨ ਲੈਣਾ ਚਾਹੁੰਦਾ। ਉਹ ਕਹਿੰਦੇ ਤੁਮ ਪਰਮਾਤਮਾ, ਵੀ ਤੂੰ ਤਾਂ ਖੁਦ ਹੀ ਪਰਮਾਤਮਾ ਹੈ, ਤੈਨੂੰ ਕਿਸ ਚੀਜ਼ ਦੀ ਲੋੜ ਹੈ?
ਉਹ ਕਹਿੰਦਾ ਜੀ ਮੈਂ। ਜਦੋਂ ਉਹ ਉਸ ਨੂੰ ਗੁਰੂ ਉਸ ਸਮੇਂ 'ਚ ਕੋਈ ਸ਼ਬਦ ਦਾ ਗਿਆਨ ਦਿੰਦਾ ਸੀ ਤਾਂ ਉਸ ਦਾ ਅਭਿਆਸ ਕਰਦਾ ਸੀ, ਜਿਹੜਾ ਖਿਆਲ ਇਹ ਸੰਸਾਰ 'ਚ ਫੈਲਿਆ ਸੀ ਉਹ ਸ਼ਬਦ ਦੇ ਵਿੱਚ ਆ ਜਾਂਦਾ ਹੈ। ਹੌਲੀ ਹੌਲੀ ਉਹ ਸ਼ਬਦ ਨੂੰ ਵੀ ਛੱਡਣਾ ਪੈਂਦਾ ਹੈ। ਤੇ ਕੀ ਹੁੰਦਾ ਹੈ, ਜਦੋਂ ਉਹ ਅੰਦਰ ਦਾ ਗਿਆਨ ਹੁੰਦਾ ਫਿਰ ਪਤਾ ਉਹ ਕੀ ਆਖਦਾ? ਹਮ ਪਰਮਾਸਮੀ, ਵੀ ਹਾਂ ਹੁਣ ਮੈਨੂੰ ਸਮਝ ਆ ਗਈ, ਪਹਿਲਾਂ ਤੁਸੀਂ ਕਿਹਾ ਤੂੰ ਪਰਮਾਸਮੀ, ਹੁਣ ਮੈਨੂੰ ਸਮਝ ਆ ਗਈ ਮੈਂ ਤਾਂ ਖੁਦ ਹੀ ਪਰਮਾਤਮਾ ਹਾਂ। ਫਿਰ ਹੋਰ ਵੀ ਸਾਨੂੰ ਸਮਝਾਣਾ ਕਰਦੇ ਹਨ, ਕਹਿੰਦੇ ਜੇ ਤੁਸੀਂ ਕਿਸੇ ਦੀ ਸੇਵਾ ਕਰਨੀ ਹੈ ਤੇ ਇਨਸਾਨ ਦੀ ਸੇਵਾ ਕਰ ਲਓ, ਤਾਂ ਭਾਵ ਨਰਾਇਣ ਦੀ ਸੇਵਾ ਕਰ ਲਈ, ਉਸ ਪਰਮਾਤਮਾ ਦੀ ਸੇਵਾ ਕਰ ਲਓ। ਨਰ ਸੇਵਾ ਨਰਾਇਣ ਸੇਵਾ ਕਹਿੰਦੇ ਨੇ ਨਾ। ਹੁਣ ਜੇ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਪਿਤਾ ਨੂੰ ਪੁੱਛੀਏ, ਪਾਤਸ਼ਾਹ ਕੋ ਸਾਨੂੰ ਵੀ ਦੱਸ ਦਿਓ ਸਾਡੇ ਬਾਰੇ। ਹੁਣ ਸਤਿਗੁਰੂ ਜੀ ਕੀ ਫਰਮਾਉਂਦੇ ਆ? ਕਹਿੰਦੇ ਹਰਮੰਦਰ ਇਹ ਸਰੀਰ ਹੈ। ਇੱਕ ਹਰਿਮੰਦਰ ਸਾਹਿਬ ਸੱਚੇ ਸਤਿਗੁਰੂ ਨੇ ਸਾਡੇ ਤੇ ਤਰਸ ਕਰਕੇ ਅੰਦਰ ਦਾ ਨਕਸ਼ਾ ਬਾਹਰ ਬਣਾਇਆ, ਇੱਕ ਆ ਸਾਡਾ ਸਰੀਰ ਹੈ। ਕਹਿੰਦੇ ਹਰਿਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਜਿਸ ਦਿਨ ਤੈਨੂੰ ਗਿਆਨ ਰੂਪੀ ਰਤਨ ਪ੍ਰਗਟ ਹੋ ਗਿਆ, ਤੈਨੂੰ ਸਮਝ ਆ ਜਾਵੇਗੀ ਕਿ ਉੱਥੇ ਤਨ ਇਸ਼ਨਾਨ ਕਰਦਾ ਤੇ ਅੰਦਰ ਦੇ ਹਰਿਮੰਦਰ ਦੇ ਵਿੱਚ ਮਨ ਇਸ਼ਨਾਨ ਕਰਦਾ। ਕਹਿੰਦੇ ਆ ਨਾ, ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ। ਹੁਣ ਇੱਥੇ ਭਗਤ ਬੈਣੀ ਜੀ ਵੀ ਇਸ ਦੇ ਪਰਥਾਏ ਦੱਸਦੇ ਹਨ, ਕਹਿੰਦੇ ਈੜਾ ਪਿੰਗਲਾ ਸੂਖਮ ਨਾ ਤੀਨ ਬਸੇ ਇੱਕ ਥਾਈ, ਬੈਣੀ ਸੰਗਮ ਕਹਿ ਪਰਾਗ ਹੈ ਮਨ ਮੰਝਣ ਕਰੇ ਤਨਾਈ। ਜਿਹੜੇ ਸਨਾਤਨੀ ਸਾਡੇ ਭਰਾ ਹੈ, ਹਿੰਦੂ ਵੀਰ ਨੇ, ਉਹ ਜਦੋਂ ਤਰਵੈਣੀ ਦੇ ਵਿੱਚ ਹੁਣ ਲੱਗਣਾ ਹੁਣ ਮੇਲਾ ਤੇ ਲੋਕ ਉੱਥੇ ਇਸ਼ਨਾਨ ਕਰਨ ਜਾਂਦੇ ਆ, ਸੋਚਦੇ ਹਨ ਕਿ ਸਾਡੇ ਪਾਪ ਮੁਕਤ ਹੋ ਜਾਣਗੇ। ਉਹ ਕਹਿੰਦੇ ਨਹੀਂ ਭਾਈ, ਪਾਪ ਮੁਕਤ ਤਾਂ ਜਦੋਂ ਅੰਦਰਲੀ ਤਰਵੈਣੀ 'ਚ। ਇਹਨੂੰ ਕਬੀਰ ਜੀ ਨੇ ਗੰਗ ਤੇ ਜਮਨਾ ਤੇ ਸਰਸਵਤੀ ਵੀ ਕਿਹਾ, ਗੰਗਾ ਤੇ ਜਮਨਾ ਤੇ ਸਰਸਵਤੀ, ਇਹ ਤਿੰਨ ਨਾਲੀਆਂ ਦੇ ਨਾਮ ਵੀ ਨੇ। ਇਹਨਾਂ ਨੂੰ ਵੈਸੇ ਜੇ ਜ਼ਿਆਦਾਤਰ ਗੁਰਬਾਣੀ 'ਚ ਈੜਾ ਤੇ ਪਿੰਗਲਾ ਤੇ ਸੁਖਮਨਾ ਦੀ ਨਾਲ ਗੱਲ ਨਾਲ ਕੀਤਾ ਗਿਆ ਹੈ। ਜਦੋਂ ਇੱਥੇ ਮਨ ਪਹੁੰਚਦਾ ਹੈ, ਇੱਥੇ ਮਨ ਦਾ ਇਸ਼ਨਾਨ ਹੁੰਦਾ ਹੈ, ਮਨ ਦੀ ਮੈਲ ਚਲੀ ਜਾਂਦੀ ਹੈ। ਹੁਣ ਆਪਾਂ ਪੁਰਾਣੇ ਸਮਿਆਂ 'ਚ ਦੇਖਿਆ ਸੀਗਾ ਨਾ ਜੀ ਵੀ ਪੁਰਾਣੇ ਸਮਿਆਂ 'ਚ ਜਿਹੜੇ ਕੈਲੰਡਰ ਹੁੰਦੇ ਸੀ, ਉਹਦੇ ਵਿੱਚ ਅੰਮ੍ਰਿਤਸਰ ਦੇ ਸਰੋਵਰ ਦੇ ਵਿੱਚ ਇੱਕ ਕਾਂ ਚੁੱਭੀ ਮਾਰਦਾ ਸੀ ਤੇ ਚਿੱਟਾ ਹੋ ਕੇ ਨਿਕਲਦਾ ਸੀ। ਹੁਣ ਤੁਸੀਂ ਇਹ ਦੇਖੋ, ਜਦੋਂ ਦਾ ਇਹ ਸੰਸਾਰ ਤੇ ਸਰੀਰ ਲੈ ਕੇ ਅਸੀਂ ਆਏ ਹਾਂ, ਮਨ ਲੈ ਕੇ ਆਏ ਹਾਂ, ਇਹ ਮਨ ਨੂੰ ਪਾਪਾਂ ਦੀ ਇੰਨੀ ਮੈਲ ਲੱਗ ਚੁੱਕੀ ਹੈ, ਇਹ ਕਾਲਾ ਸ਼ਾਹ ਹੋ ਗਿਆ। ਇਸ ਮਨ ਕੋ ਮਲ ਲੱਗੀ ਕਾਲਾ ਹੋਆ ਸ਼ਾਹ। ਇਹ ਕਾਲਾ ਸ਼ਾਹ ਹੋ ਗਿਆ, ਭਾਵ ਕੀ ਹੋ ਗਿਆ? ਕਾਂ ਬਣ ਗਿਆ, ਕਾਗ ਬਣ ਗਿਆ। ਹੁਣ ਜਦੋਂ ਇਹ ਉੱਥੇ ਜਾ ਕੇ ਇਸ਼ਨਾਨ ਕਰਦਾ ਹੈ ਤੇ ਕੀ ਸਤਿਗੁਰੂ ਜੀ ਫਰਮਾਉਂਦੇ ਹਨ? ਕਹਿੰਦੇ ਮੈਲ ਗਈ ਮਨ ਨਿਰਮਲ ਹੋਆ, ਕਾਗੋ ਹੰਸ ਕਰੇ ਮਿਲਾਸਾ। ਹੁਣ ਸਤਿਗੁਰੂ ਨੇ ਇੰਨੀ ਰਹਿਮਤ ਕੀਤੀ, ਜਦੋਂ ਇਹਨੇ ਇਸ਼ਨਾਨ ਕੀਤਾ, ਹੁਣ ਇਹ ਕਾਗ ਤੋਂ ਕੀ ਬਣ ਗਿਆ? ਹੰਸ ਬਣ ਗਿਆ। ਹੁਣ ਇਹਨੂੰ ਸਮਝ ਆ ਗਈ, ਜਿਹੜਾ ਮਨ ਰੂਪੀ ਬੱਚਾ ਵੀ ਮੈਂ ਇੱਥੇ ਦਾ ਵਾਸੀ ਨਹੀਂ ਹੈ, ਮੇਰੇ ਮਾਤਾ ਪਿਤਾ ਇਹ ਅਸਲ ਨਹੀਂ ਹਨ, ਮੇਰੇ ਮਾਤਾ ਪਿਤਾ ਤਾਂ ਸੱਚਖੰਡ ਦੇ ਵਿੱਚ ਬੈਠੇ ਹਨ, ਮੇਰਾ ਪਿਤਾ ਤਾਂ ਗੁਰੂ ਹੈ, ਮੇਰੀ ਮਾਤਾ ਸਾਹਿਬ ਕੌਰ ਹੈ। ਜਦੋਂ ਉਹਨੂੰ ਸਮਝ ਹੁੰਦੀ ਹੈ ਤਾਂ ਫਿਰ ਉਹ ਆਪਣੇ ਘਰ ਨੂੰ ਭੱਜਦਾ ਹੈ। ਸੋ ਗੁਰਮੁਖੋ, ਇਹ ਤਾਂ ਹੀ ਹੋ ਸਕਦਾ ਹੈ ਜੇਕਰ ਅਸੀਂ ਸਿਮਰਨ ਕਰਾਂਗੇ। ਆਓ ਪੰਜ ਮਿੰਟ ਲਈ ਸਿਮਰਨ ਜ਼ਰੂਰ ਕਰੀਏ। ਜਦੋਂ ਸਵਾਸ ਅੰਦਰ ਜਾਵੇ ਬਾਹਰ, ਬਾਹਰ ਆਵੇ ਗੁਰੂ ਦੀ ਆਵਾਜ਼ ਦੇਣੀ ਹੈ, ਧੁਨ ਦੇ ਵਿੱਚ ਧਿਆਨ ਰੱਖਣਾ ਹੈ। ਗੁਰੂ ਸਾਹਿਬਾਨ ਨੇ ਫਰਮਾਇਆ ਹੈ, ਧੁਨ ਮਹਿ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਕਹਿੰਦੇ ਜਿਹੜਾ ਤੁਸੀਂ ਵਾਹਿਗੁਰੂ ਗੁਰੂ ਮੰਤਰ ਜਪਦੇ ਹੋ, ਚਾਹੇ ਆਪਾਂ ਸਤਿਨਾਮ ਵਾਹਿਗੁਰੂ ਵੀ ਜਪਦੇ ਹਾਂ, ਜਦੋਂ ਜਪਦੇ ਆ ਇਹਨੂੰ ਸੁਣਦੇ ਸੁਣਦੇ ਇਹਦੇ ਵਿੱਚ ਸਮਾਉਣਾ ਹੁੰਦਾ ਹੈ। ਹੁਣ ਸਮਾਉਣ ਤੋਂ ਭਾਵ ਕੀ ਹੁੰਦਾ ਹੈ ਕਿ ਤੁਹਾਨੂੰ ਸਿਮਰਨ ਕਰਦਿਆਂ ਕਰਦਿਆਂ ਇੱਕ ਨੀਂਦ ਆਉਂਦੀ ਹੈ, ਉਹਨੂੰ ਲੈਣਾ ਚਾਹੀਦਾ। ਅਸੀਂ ਸੋਚਦੇ ਹਾਂ ਵੀ ਸ਼ਾਇਦ ਨੀਂਦ ਆ ਗਈ। ਜਿਹੜੀ ਨੀਂਦ ਹੁੰਦੀ ਆ ਉਹਦੇ ਵਿੱਚ ਸੁਪਨੇ ਹੁੰਦੇ ਆ। ਇਸ ਨੂੰ ਗੁਰਬਾਣੀ 'ਚ ਅਫਰ ਅਵਸਥਾ ਆਖਿਆ ਹੈ। ਇਹਦੇ ਵਿੱਚ ਸੁਪਨੇ ਨਹੀਂ ਹੁੰਦੇ। ਤੁਸੀਂ ਨਾ ਹੀ ਜਾਗਰਤ ਅਵਸਥਾ ਵਿੱਚ ਹੁੰਦੇ ਹੋ, ਨਾ ਹੀ ਤੁਸੀਂ ਸੁੱਤੀ ਹੋਈ ਅਵਸਥਾ ਵਿੱਚ ਹੁੰਦੇ ਹੋ। ਤੋ ਗੁਰਮੁਖੋ ਆਓ, ਜਦੋਂ ਸਵਾਸ ਅੰਦਰ ਜਾਵੇ ਬਾਹਰ, ਬਾਹਰ ਆਵੇ ਗੁਰੂ ਦੀ ਆਵਾਜ਼ ਦੇਣੀ ਹੈ। ਆਓ ਜੀ, ਵਾਹਿਗੁਰੂ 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 ਵਾਹਿਗੁਰੂ। ਸਾਰੇ ਬੋਲੋ ਭਾਈ ਉੱਚੀ ਆਵਾਜ਼ 'ਚ, ਉੱਚੀ ਆਵਾਜ਼ 'ਚ ਬੋਲੋ। ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ ਉੱਚੀ ਆਵਾਜ਼ ਦੇ ਨਾਲ।
ਵਾਹਿਗੁਰੂ।